ਮੇਨ ਤਾਂ ਪੀਪੀਸੀਬੀ ਦੀ ਟੀਮ ਆ ਕੇ ਫੋਰਸ ਲੈ ਕੇ ਦੇ ਨਾਲ ਆ ਜਾਵੇ।
ਮਤਲਬ ਜ਼ਿੰਮੇਵਾਰੀ ਕਿਸੇ ਦੀ ਨਹੀਂ ਨਾ।
ਫੋਰਸ ਦੀ ਗੱਲ ਕੀਤੀ ਵੀ ਜਦੋਂ ਅਸੀਂ ਗਏ ਸੀ ਜੀ ਕਾਰਪੋਰੇਸ਼ਨ, ਉਹਨਾਂ ਨੇ ਕਿਹਾ ਸੀਗਾ ਜੀ ਵੀ ਸਾਨੂੰ ਤੁਸੀਂ ਫੋਨ ਕਰੋ। ਹੁਣ ਕਾਰਪੋਰੇਸ਼ਨ ਆਫਿਸ ਕਿੱਥੇ ਹੈ ਜੀ? ਇੰਨੇ ਚਿਰ ਨੂੰ ਤੇ ਛਾੜ ਸੁੱਟ ਕੇ ਭੱਜ ਜਾਂਦੇ ਆ ਜੀ। ਅਸੀਂ ਸਾਰਾ ਕੁਝ ਕਰ ਕਰ ਅਸੀਂ ਇੱਕ ਇੱਕ ਉਹਨਾਂ ਦੀ ਜਿਹੜੀ ਇੰਸਟਰਕਸ਼ਨਸ ਫਾਲੋ ਕਰੀਆਂ ਸਰ।
ਨਹੀਂ, ਉਹ ਕਰਤਾ ਜੀ। ਹੁਣੇ ਆਪਾਂ ਨਾ ਇੱਕ ਪਰਚਾ ਦਰਜ ਕਰਾਂਗੇ ਜਿਹੜੀ ਤੁਹਾਡੇ ਕੱਲ੍ਹ ਅੱਗ ਲੱਗੀ।
ਠੀਕ ਹੈ।
ਉਹਦੇ ਜਿੰਨੇ ਤੁਹਾਡੇ ਕਬਾੜੀਏ ਨੇ, ਉਹ ਸਾਰੇ ਲਿਆਵਾਂਗੇ। ਜਿੰਨੀਆਂ ਗੱਡੀਆਂ ਗੁੱਡੀਆਂ ਖੜੀਆਂ, ਸਾਰੀਆਂ ਹੁਣੇ ਚੁਕਾ ਦਾਂਗੇ।
ਬਸ ਬਸ, ਆਪੇ ਬਿਲਕੁਲ ਸਹੀ ਹੈਗਾ ਜੀ।
ਦੌੜਦੇ ਆਣਗੇ।
ਹੁਣੇ ਕਰਾਂਗੇ ਜੀ। ਅਦਰ ਕਿ ਐਸੇ ਨੰਬਰ ਦਿੱਤਾ ਸੀ ਉਦੋਂ ਆਪਾਂ ਨੂੰ ਨਾ ਜੀ ਬੈਗ ਲੱਗ ਜਾਂਦਾ, ਤੁਹਾਡੇ ਫੋਨ ਕਰਦੇ ਹੋ ਜੀ ਸਾਡੇ ਕੋਲ
ਪਾ ਦਿਆ ਕਰਾਂਗੇ। ਇੱਕ ਬੰਦਾ ਸਾਨੂੰ ਕੋਈ ਵੀ ਇੱਕ
ਜੀ, ਇਹਨਾਂ ਕੋਲ ਕਿੱਥੇ ਟਾਈਮ ਹੈ? ਤਾਂ ਅਸੀਂ ਦੇਖਣਾ ਕਿੱਦਾਂ ਕਰਨਾ ਜੀ।
ਅਸੀਂ ਆਪੇ ਕਰ ਲਾਂਗੇ।
ਰਿਪੋਰਟ ਕਰਨਾ, ਅਸੀਂ ਬਾਤ ਕਰਨਾ ਤੁਸੀਂ।
ਤੁਸੀਂ ਸਾਡੇ ਨੰਬਰ ਵੀ ਲੈ ਲਓ, ਸਾਨੂੰ ਫੋਨ ਕਰ।
ਨਿਵਾਸੀ।
ਇੱਕ ਤਾਂ ਇਹ ਪਲਾਟ ਹੈ ਜੀ, ਇੱਕ ਤਾਂ ਕੱਲ੍ਹ ਉੱਥੇ ਅੱਗ ਲੱਗੀ ਸੀ ਜਿਹੜੀ ਵਾਇਰਲ ਹੋਈ ਆ, ਉਹਨੂੰ ਦੇਖ ਕੇ ਮੈਂ ਇੱਥੇ ਆਇਆ, ਠੀਕ ਹੈ ਜੀ, ਬਹੁਤ ਚੱਲੀ ਆ ਉੱਥੋਂ। ਇੱਕ ਆ ਤੁਹਾਡੇ ਇੱਥੇ ਨੇ ਕਿੰਨੀ ਦੇਰ ਤੋਂ ਇਹ ਲਗਾਤਾਰ ਟਾਇਰ ਸਾੜਦੇ ਆ, ਇਹ ਤਾਰਾਂ ਸਾੜਦੇ ਆ, ਵੈਰੀ ਟੌਕਸਿਕ ਫਿਊਮਸ। ਇਹਦੇ 'ਚ ਤੁਹਾਡੇ ਨਿਊ ਮੇਹਰ ਸਿੰਘ ਕਲੋਨੀ, ਇੰਦਰਾ ਕਲੋਨੀ, ਨਰਿੰਦਰਾ ਇਨਕਲੇਵ, ਜੁਝਾਰ ਨਗਰ, ਇਹ ਮੇਰੀਆਂ ਪੰਜ ਛੇ ਕਾਲੋਨੀਆਂ ਜਿਹੜੀਆਂ ਬਹੁਤ ਪੀੜਤ ਆ। I get distress calls every day. ਨਹੀਂ ਨਹੀਂ, listen to me, listen to me. ਆ ਤੁਹਾਡੇ 22 ਤੋਂ ਚਿੱਠੀਆਂ ਦੇ ਰਿਹਾ, ਇਹਨਾਂ ਨੂੰ ਵੀ ਦੇ ਰਿਹਾ, ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ 'ਚ ਵੀ ਦੇ ਰਿਹਾ, 21 ਤੋਂ ਦੇ ਰਿਹਾ। ਔਰ ਆ ਤੁਹਾਡੇ ਡਿਪਟੀ ਕਮਿਸ਼ਨਰ ਨੂੰ, ਐਸਐਸਪੀ ਨੂੰ, ਆ ਡਿਪਟੀ ਕਮਿਸ਼ਨਰ ਨੂੰ ਇਹਨਾਂ ਨੇ 25 'ਚ ਦਿੱਤੀ ਆ, ਆ 24 'ਚ ਦਿੱਤੀ ਆ। ਮਤਲਬ ਦੇ ਆ ਸਾਰੇ ਸਾਈਨ ਕਰਾ ਕਰਾ ਕੇ, ਮਤਲਬ ਤੁਹਾਡੇ ਆ ਡਿਪਟੀ ਕਮਿਸ਼ਨਰ ਨੂੰ ਕਿੰਨੇ ਬੰਦਿਆਂ ਦੇ ਸਾਈਨ ਕਰਾ ਕੇ ਉਹਨਾਂ ਨੇ 23, 24, 25, 3 ਸਾਲ ਦੀ ਐਪਲੀਕੇਸ਼ਨ ਆ।
ਆਹ ਸਾਰੇ ਨੰਬਰ ਵੀ ਹੈ ਜੀ, DSP city ਨੂੰ
But nobody listens to the citizens. That's why I have to come here.
Sir, ਆ ਦੇਖੋ number.
I got so many distress calls. ਦੇਖੋ ਜੀ, I am answerable to the people.
Letter ਆ ਰਹੀ ਹੈ, sir.
Listen, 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 Commissioner sir. I am answerable to the people and you are answerable to the government.
Yes.
I am part of the government. ਮੈਂ ਵਿਧਾਨ ਸਭਾ ਨੂੰ ਵੀ ਆਨਸਰੇਬਲ ਹਾਂ, ਉੱਥੇ ਖੜ੍ਹ ਕੇ ਵੀ ਮੈਂ ਜਵਾਬ ਦੇਣਾ ਔਰ ਮੈਂ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਵੀ ਜਵਾਬ ਦੇਣਾ, ਠੀਕ ਹੈ ਜੀ। ਮੈਂ ਹਰ 5 ਸਾਲ ਬਾਅਦ ਮੇਰਾ ਐਗਜ਼ਾਮ ਹੋਣਾ, ਤੁਹਾਡਾ ਹੋ ਗਿਆ।
टीम भेजी थी सर यहाँ।
नहीं, टीम भेजी थी आपने। पोल्यूशन कंट्रोल बोर्ड वाले कहते हैं हमने चिट्ठी लिख दी थी, इसका कोई जॉइंट एक्शन होना चाहिए। Joint action deputy commissioner madam आप करोगे जी।
परसों sir.
I want this problem solved. ਸੁਣੋ, ਸੁਣੋ ਪੂਰੀ ਗੱਲ ਪਹਿਲਾਂ, don't keep interrupting. ठीक है, ये आपकी टंकी है। I want the entire land to be delineated कि आपकी सरकारी ज़मीन कितनी है, ठीक है जी। उसकी चाहे आप उस पर तार लगाओ, बाउंड्री वॉल करो, let there be government land. जितने आपके प्लॉट हैं जहाँ पे ये सारा हुआ है, उनकी अकाउंटेबिलिटी फिक्स करो, ठीक है जी। जहाँ तो इसको सिक्योर करें वो, जहाँ आप इसको एक्वायर करने का नोटिस दे दो उसको, जो भी एक्शन करो। But people have the right to breathe. क्या करेंगे लोग? आप पानी तो बाजार से ले आओगे आप जाके, सांस हवा कहाँ से ले आओगे, ऑक्सीजन कहाँ से ले आओगे? How will people breathe? So I am, ਦੇਖੋ, ਮਤਲਬ ਇੱਕ ਵਾਰੀ ਹੋ ਗਿਆ, ਦੋ ਵਾਰੀ ਹੋ ਗਿਆ। I have come here three four times, ਮਤਲਬ every time with the officers, the officers keep on changing. How can I help? ਠੀਕ ਹੈ ਜੀ। So the situation should change on the ground. Officer change करने से क्या होगा जी? मतलब ठीक है, आप तो फिर चले जाओगे, you will not be here after 1 or 2 years. आप डीसी बन जाओगे कहीं, मतलब डीसी मैडम कमिश्नर बन जाएंगी, सेक्रेटरी बन जाएंगी, फिर चीफ सेक्रेटरी बन जाएंगी, लेकिन people will not have the clean air to breathe. Pollution control board ਵਾਲੇ ਇੱਥੇ ਆ, ਪੁਲਿਸ ਇੱਥੇ ਆ, ਡਿਪਟੀ ਕਮਿਸ਼ਨਰ ਇੱਥੇ ਆ, ਕਮਿਸ਼ਨਰ ਇੱਥੇ ਆ। What else can I do?
Sir, ਹੋ ਜਾਣਾ ਹੈ ਸਰ, ਫॉर ਸ਼ੋਰ। ਮੇਰੇ ਤਾਂ
ਅੱਗੇ ਅੱਗੇ ਪਾਰਕ ਵੀ ਦੇਖ ਲਓ, ਉਹਨਾਂ ਦੇ ਤਿੰਨ ਪਾਰਕ ਆ ਇਹਨਾਂ ਦੇ। ਪਾਰਕ ਸਫਾਈ ਕਰਕੇ ਉਹਦੇ 'ਚ ਬੂਟੇ ਲਾਉਣ ਨੂੰ ਕਿੰਨਾ ਖਰਚਾ ਹੁੰਦਾ ਉਹਦੇ 'ਚ?
This is the municipal corporation park जी। ऐसे तीन पार्क है यहाँ पे मतलब। This is the park ji. Boundary wall ਹੋਈ ਹੋਈ ਹੈ ਜੀ, ਬੈਂਚ ਦਿੱਤੇ ਹੋਏ ਆ। ਆਹ ਤੁਹਾਡਾ ਬਣਿਆ ਹੋਇਆ ਇੱਥੇ ਸ਼ੈੱਡ ਬਣਨਾ ਸੀ, ਲੋਕਾਂ ਨੇ ਵਿਆਹ ਸ਼ਾਦੀ ਕਰਨੀ ਸੀ। This is the park ਜੀ। ਮਤਲਬ ਇੱਦਾਂ ਸਾਰਿਆਂ ਦੀ ਕੰਡੀਸ਼ਨ ਇਹ ਹੈਗੀ ਹੈ ਜੀ, ਮਤਲਬ ਕਿ ਲੋਕ ਤਰਾਹੀ ਤਰਾਹੀ ਕਰ ਰਹੇ ਆ ਜੀ। ਮਤਲਬ 3 ਸਾਲ ਹੋ ਗਏ ਸਾਡੀ ਸਰਕਾਰ ਨੂੰ। ਇਹ ਤੁਸੀਂ ਇਹ ਰਹਿਣ ਦਿਓ ਜੀ ਮੈਡਮ, ਇਹ ਮੈਨੂੰ ਵਾਪਸ ਚਾਹੀਦੀ ਹੈ ਜੀ। ਤੁਸੀਂ ਕਾਪੀ ਕਰਕੇ ਜਿਹੜੀ ਜਿਹਦੇ ਨਾਲ ਸੰਬੰਧਿਤ ਉਹਨਾਂ ਨੂੰ ਭੇਜੋ। They have to explain it to me and change the, ਮੈਨੂੰ ਹਾਲਾਤ ਬਦਲਣੇ ਚਾਹੀਦੇ ਇੱਥੇ ਜੀ ਮਤਲਬ, ਠੀਕ ਆ। ਇੱਥੇ ਜੇ ਮੁੜ ਕੇ ਅੱਗ ਲੱਗੀ ਹੋਈ, ਮੈਂ ਪਹੁੰਚ ਗਿਆ, then I will again call you here. Do whatever it takes, strict action ਕਰੋ। I want answerability. ਜੇ ਮਹੀਨੇ ਬਾਅਦ, 6 ਮਹੀਨੇ ਬਾਅਦ ਵੀ ਹੈ, then heads will roll. ਠੀਕ ਹੈ ਜੀ। ਇਹ ਬਾਕੀ ਓਰੀਜਨਲ ਮੈਨੂੰ ਵਾਪਸ ਕਰਨੀ ਹੈ ਤੁਸੀਂ। I will retain the original ਜੀ। ਠੀਕ ਹੈ, ਇਹ ਤੁਹਾਨੂੰ ਵਾਪਸ ਮਿਲ ਜਾਏਗੀ ਸਰ।
ਕੋਈ ਨਾ ਸਰ, ਕੋਈ ਨਾ। ਕਾਪੀਆਂ ਕਰਕੇ ਇਹਨਾਂ ਨੂੰ
ਉਹ ਨਹੀਂ ਦੇ ਦਾਂਗੇ।
ਦੇ ਦਾਂਗੇ, ਇਹ ਤੁਹਾਡੇ ਕੋਲ ਆ ਜਾਏਗੀ ਓਰੀਜਨਲ, ਮੈਂ ਕਹਿ ਦਿੱਤਾ ਜੀ। This will stay with you. ਠੀਕ ਹੈ। They have represented to every single authority, nobody is listening. ਮਤਲਬ somebody has to take action ਜੀ। ਮੈਂ ਐਦਾਂ ਨਹੀਂ ਚੱਲੇਗਾ ਇਹ, ਮਤਲਬ this not be business as usual. People have to perform.
Joint ਅਸੀਂ
ਮੈਂ ਕੋਈ ਫੇਵਰ ਨਹੀਂ ਮੰਗ ਰਿਹਾ, ਮੈਂ ਕੋਈ ਪਰਸਨਲ ਫੇਵਰ ਨਹੀਂ ਮੰਗ ਰਿਹਾ। I am asking them to do what they are supposed to do. ਠੀਕ ਹੈ ਜੀ। Why do we have so many authorities?
ਨਾਲ ਹੀ ਹੈ ਜੀ।
We have municipal corporation, we have the civil administration, we have the police administration, we have the Punjab Pollution Control Board, which is with headquarter in Patiala, but people can't breathe, you see. What kind of administration is this? ਪਾਣੀ ਵੀ ਚੈੱਕ ਕਰਾਓ ਇੱਥੇ ਦਾ ਸਾਰਾ, ਹਵਾ ਵੀ ਚੈੱਕ ਕਰਾਓ ਸਾਰਾ, ਤੇ ਇਹਦਾ ਸਾਰਾ ਆਹ ਤੋਂ ਸਾਰੀ ਸਫਾਈ ਹੋਣੀ ਚਾਹੀਦੀ ਹੈ ਇੱਥੋਂ ਜੀ। ਮਤਲਬ ਲੋਕਾਂ ਨੂੰ ਐਜੂਕੇਟ ਕਰੋ, ਆਪਣੇ ਸੈਨੀਟਰੀ ਇੰਸਪੈਕਟਰ ਭੇਜੋ, ਸਫਾਈ ਵਾਲੇ ਬੰਦੇ ਭੇਜੋ। ਇੱਥੇ ਕੋਈ ਗੰਦ ਕੂੜਾ ਕਰਕਟ ਨਹੀਂ ਹੋਣਾ ਚਾਹੀਦਾ। ਜਿੱਥੇ ਕਰਨਾ ਹੈਗਾ ਉੱਥੇ ਵੀ ਉਹਦੀ ਮੈਨੇਜ ਕਰੋ ਜੀ, ਉਹਦੀ ਜੋ ਸਾਇੰਟੀਫਿਕ ਮੈਨੇਜਮੈਂਟ ਹੈ ਉਹਦੀ ਕਰਾਓ।
90% ਘਰਾਂ 'ਚ ਤਾਰਾਂ ਪਈਆਂ, ਤਾਰਾਂ ਫੂਕ
ਉਹ ਚੁਕਾਓ ਸਾਰਾ ਹੀ, ਸਰਵੇ ਕਰਾਓ ਜੀ ਇਕੱਲੇ ਇਕੱਲੇ ਘਰ ਦਾ ਜੀ। ਉਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਦੱਸ ਦਿਓ ਉਹਨਾਂ ਨੂੰ।
ਇੱਦਾਂ ਹੀ ਦੋ ਪਾਰਕ ਹੋਰ ਆ ਗਏ ਜਿਹੜੇ ਅਕਰੋਚਮੈਂਟ ਕਰ ਰੱਖੀ ਇਹਨਾਂ ਨੇ।
ਦੋ ਪਾਰਕ ਹੋਰ ਵੀ ਹੈ ਜੀ ਮਤਲਬ। ਠੀਕ ਹੈ ਜੀ। ਮੈਂ ਵੀ ਤੁਹਾਡਾ ਸਾਰਾ ਬਾਰਡਰ ਦਾ ਟੂਰ ਕਰਕੇ ਆਇਆ ਜੀ। ਮਤਲਬ ਮੈਨੂੰ ਕੋਈ ਮਜ਼ਾ ਨਹੀਂ ਲੱਗਦਾ ਵੀ ਮੈਂ ਜੇ ਮੈਨੂੰ ਜੇ ਆਪਣੇ ਫੈਮਿਲੀ ਨਾਲ, I have no time. ਮਤਲਬ ਅੱਗੇ 3 ਦਿਨ ਦਾ ਮੇਰਾ ਪ੍ਰੋਗਰਾਮ ਆ ਰਿਹਾ ਬਹੁਤ ਵੱਡਾ, ਮਤਲਬ ਯੁੱਧ ਨਸ਼ੇ ਵਿਰੁੱਧ। I am completely tied up, ਮਤਲਬ ਨਾ, when I am getting distress call, I am getting distracted from my actual work which I am supposed to do. So because you are not doing your work, ਮਤਲਬ, so I have to come and do it. So please ਸਾਰੇ ਜਣੇ ਮੈਨੂੰ ਹੁਣ ਇਸ ਤੋਂ ਬਾਅਦ ਮੈਂ I will visit this every week till it's rectified. ਜੀ। ਮੈਂ ਡਾਕਟਰ ਬਲਬੀਰ ਸਿੰਘ। ਇਸ ਵੇਲੇ ਅਸੀਂ ਇੰਦਰਾ ਕਲੋਨੀ 'ਚ ਖੜ੍ਹੇ ਹਾਂ ਜੀ, ਪਟਿਆਲੇ ਦੇ ਵਿੱਚ ਤ੍ਰਿਪੜੀ ਦੇ ਨਾਲ ਹੈ। ਆ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਬਹੁਤ ਸਾਰੇ ਟਾਇਰ ਪਏ ਆ ਔਰ ਸਾਹਮਣੇ ਜਿਹੜਾ ਪਲਾਟ ਹੈ ਉਹਦੇ ਵਿੱਚ ਸਾੜਦੇ ਆ ਜੀ ਰਾਤ ਨੂੰ ਟਾਇਰ ਵੀ, ਬਿਜਲੀ ਦੀਆਂ ਤਾਰਾਂ ਵੀ, ਬੜੇ ਟੌਕਸਿਕ ਫਿਊਮ ਹੁੰਦੇ ਆ। ਤੇ ਮੇਰੇ ਕੋਲੇ ਡਿਸਟ੍ਰੈਸ ਕਾਲਸ ਆ ਰਹੀਆਂ ਸੀ, ਕੱਲ੍ਹ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ ਕਿ ਇੰਦਰਾ ਕਲੋਨੀ ਦੇ ਵਿੱਚ ਬਹੁਤ ਟੌਕਸਿਕ ਫਿਊਮ ਆ ਰਹੇ ਆ। ਨਾਲ ਨਿਊ ਮੇਹਰ ਸਿੰਘ ਕਲੋਨੀ ਹੈ, ਨਰਿੰਦਰਾ ਇਨਕਲੇਵ ਹੈ, ਜੁਝਾਰ ਨਗਰ ਹੈ, ਇਹ ਚਾਰ ਪੰਜ ਜਿਹੜੀਆਂ ਕਾਲੋਨੀਜ਼ ਹੈਗੀਆਂ ਇਹਨਾਂ ਤੋਂ ਬਹੁਤ ਲੋਕ ਦੁਖੀ ਸੀਗੇ। ਸੋ ਅੱਜ ਮੈਂ ਇੱਥੇ ਸਰਪ੍ਰਾਈਜ਼ ਚੈੱਕ ਕੀਤਾ ਸੀਗਾ ਜੀ, ਮੈਂ ਦੇਖਿਆ ਹਾਲਾਤ ਜਿਹੜੇ ਬਹੁਤ ਬਦ ਤੋਂ ਬਦਤਰ ਹੈ ਔਰ ਸਾਰੇ ਅਫਸਰ ਸਾਹਿਬਾਨ ਜਿਹੜੇ ਡਿਪਟੀ ਕਮਿਸ਼ਨਰ, ਐਸਐਸਪੀ, ਜਿਹੜੇ ਤੁਹਾਡੇ ਆਪਣੇ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ, ਜਿੰਨੀਆਂ ਵੀ ਸੰਬੰਧਿਤ ਹੈਗੇ ਆ ਜੀ, ਪੀਪੀਸੀਬੀ ਵਾਲੇ, ਇਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਜੀ। ਅਸੀਂ ਇੱਕ ਹਫ਼ਤੇ ਦਾ ਟਾਈਮ ਦਿੱਤਾ ਮੈਂ, ਇੱਕ ਹਫ਼ਤੇ ਦੇ ਵਿੱਚ ਸਾਰਾ ਕਲੀਅਰ ਕਰੋ, ਸੈਟ it right.
ਔਰ ਜਿਹੜੀ ਇਹ ਟੈਂਕੀ ਬਣ ਰਹੀ ਹੈ, ਓਵਰਹੈਡ ਟੈਂਕ ਬਣ ਰਿਹਾ, ਇਹਦੇ ਵਾਸਤੇ ਜਿੰਨੀ ਸਰਕਾਰ ਦੀ ਜ਼ਮੀਨ ਹੈ ਸਾਰੀ ਉਹਨੂੰ ਡੈਲੀਨੇਟ ਕਰੋ ਔਰ ਜਿੰਨੇ ਖਾਲੀ ਪਲਾਟ ਪਏ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਕਰੋ। ਤੇ ਜਿਹੜਾ ਬੰਦਾ ਗੰਦ ਪਾਉਂਦਾ ਹੈ ਜਾਂ ਜਿਹੜਾ ਉਹਨੂੰ ਅੱਗ ਲਾਉਂਦਾ ਟਾਇਰਾਂ ਨੂੰ ਜਾਂ ਬਿਜਲੀ ਦੀਆਂ ਤਾਰਾਂ ਨੂੰ, ਉਹਦਾ ਪਲਾਟ ਜਿਹੜਾ ਪਲਾਟ ਹੀ ਉਹਦਾ ਅਕਵਾਇਰ ਕਰ ਲਿਆ ਗਵਰਨਮੈਂਟ ਜਿਹੜਾ ਹੈਗਾ। ਸਖਤ ਐਕਸ਼ਨ ਕਰਕੇ ਇਹਨਾਂ ਦੇ ਉੱਤੇ ਜੋ ਵੀ ਕਾਨੂੰਨ ਦੇ ਹਿਸਾਬ ਨਾਲ ਬਣਦੀ ਹੈ, ਜਿਹੜੀ ਪੋਲੂਸ਼ਨ ਦੇ ਬੜੇ ਸਖਤ ਨੋਰਮ ਹੈਗੇ ਆ, ਉਹ ਸਖਤ ਤੋਂ ਸਖਤ ਧਾਰਾ ਲਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਤਾਂ ਕਿ ਜਿਹੜੇ ਸਿਟੀਜ਼ਨਸ ਹੈ ਜਿਨ੍ਹਾਂ ਨੇ ਸਾਨੂੰ ਚੁਣਿਆ ਜਿਸ ਉਮੀਦ ਦੇ ਨਾਲ, ਉਹ ਘੱਟੋ ਘੱਟ ਉਹਨਾਂ ਨੂੰ ਸਾਹ ਲੈਣ ਤੋਂ, ਮਤਲਬ ਆਪਾਂ ਸਾਹ ਲੈਣਾ ਦੁੱਭਰ ਕੀਤਾ, ਉਹਨਾਂ ਨੂੰ ਸਾਫ਼ ਹਵਾ ਮਿਲੇ ਸਾਹ ਲੈਣ ਲਈ। ਔਰ ਇਹ ਟੈਂਕੀ ਬਣਾਉਣ ਦਾ ਮਕਸਦ ਹੈ ਕਿ ਉਹਨਾਂ ਨੂੰ ਸਾਫ਼ ਪਾਣੀ ਮਿਲੇ। ਤੇ ਜੇ ਸਾਰੇ ਪਾਸੇ ਗੰਦਗੀ ਹੋਏਗੀ ਤਾਂ ਬਿਮਾਰੀਆਂ ਕੰਟਰੋਲ ਨਹੀਂ ਹੋਣਗੀਆਂ। ਸਾਰੀ ਗੰਦਗੀ ਜਿਹੜੀ ਹੈ ਸਾਫ਼ ਕਰਾਂਗੇ ਜੀ। ਔਰ ਜਿਹੜੇ ਜਿਹੜੇ ਵੀ ਬੰਦੇ ਵਾਇਲੇਟਰ ਹੈ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਹੋਏਗਾ। ਮੈਂ ਉਹਨਾਂ ਨੂੰ ਵੀ ਵਾਰਨਿੰਗ ਦਿੰਦਾ ਜੀ ਕਿ ਤੁਸੀਂ ਸੁਧਰ ਜਾਓ ਜੀ, ਅਦਰਵਾਈਜ਼ ਇਹ ਟੋਲਰੇਟ ਨਹੀਂ ਹੋਏਗਾ ਜੀ। ਬਹੁਤ ਬਹੁਤ ਧੰਨਵਾਦ।